ਅੱਜ ਮੇਰੇ ਵੱਡੇ ਵੀਰ ਅਵਤਾਰ ਦਾ ਵਿਆਹ ਹੈ ਸਾਰੇ ਰਿਸ਼ਤੇਦਾਰ ਆਏ ਹੋਏ ਹਨ ਸਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਹਨ ਸਾਰਾ ਪਰਿਵਾਰ ਅਤੇ ਰਿਸ਼ਤੇਦਾਰ ਬੈਠ ਕੇ ਆਪਸ ਵਿੱਚ ਗੱਲਾਂ ਕਰਨ ਲੱਗੇ ਅਵਤਾਰ ਵੀਰੇ ਨੇ ਕਿਹਾ ਮੈਨੂੰ ਉਹ ਸਮਾਂ ਬੜਾ ਹੀ ਯਾਦ ਆਉਂਦਾ ਹੈ ਜਦੋਂ ਨਿੱਕੇ ਹੁੰਦੇ ਵਿਆਹਾਂ ਸ਼ਾਦੀਆਂ ਵਿੱਚ ਬੰਜੇ ਬਿਸਤਰੇ ਇਕੱਠੇ ਕਰਦੇ ਸੀ ਤੇ 10-10 ਦਿਨ ਪਹਿਲਾਂ ਹੀ ਰੌਣਕਾਂ ਲੱਗੀਆਂ ਰਹਿੰਦੀਆਂ ਸੀ ਮੇਲਣਾ ਗੀਤ ਗਾਉਂਦੀਆਂ ਇੱਕ ਦੂਜੇ ਨਾਲ ਹਾਸੇ ਠੱਠੇ ਤੇ ਹੋਰ ਵੀ ਬੜਾ ਕੁਝ ਵਿਆਹ ਵਾਲੇ ਘਰ ਚ ਬੜਾ ਕੁਝ ਹੁੰਦਾ ਸੀ ਪਰ ਅੱਜ ਜ਼ਮਾਨਾ ਬਿਲਕੁਲ ਹੀ ਬਦਲ ਗਿਆ ਸਿੱਧਾ ਵਿਆਹ ਵਾਲੇ ਦਿਨ ਹੀ ਰਿਸ਼ਤੇਦਾਰ ਆਉਂਦੇ ਹਨ ਉਹ ਵੀ ਪੈਲਸ ਵਿੱਚ ਦਾਦੀ ਜੀ ਨੇ ਕਿਹਾ ਬਿਲਕੁਲ ਸਹੀ ਗੱਲ ਆ ਮੈਨੂੰ ਯਾਦ ਹੈ ਕੋਈ 40 ਕੋ ਸਾਲ ਪਹਿਲਾਂ ਦੀ ਗੱਲ ਹੈ ਸਾਡੇ ਦੋਹਤਰੇ ਦਾ ਵਿਆਹ ਸੀ ਅਸੀਂ ਸਾਰੇ ਨਾਨਕਾਂ ਮੇਲ ਇਕੱਠੇ ਹੋ ਗਏ ਅਤੇ ਖੁਸ਼ੀ ਵਿੱਚ ਸਾਰੇ ਝੂਮਦੇ ਗੀਤ ਗਾਉਂਦੇ ਗਏ ਉੱਥੇ ਪਹੁੰਚਣ ਤੇ ਸਾਡਾ ਬੜਾ ਹੀ ਆਦਰ ਸਤਕਾਰ ਕੀਤਾ। ਉਦੋਂ ਹਫ਼ਤਾ ਤੋਂ ਹਫ਼ਤੇ ਵਿਆਹ ਵਾਲੇ ਘਰੇ ਰੌਣਕ ਬਣੀ ਰਹਿੰਦੀ ਸੀ। ਰਲ ਮਿਲ ਕੇ ਸਾਰੇ ਇੱਕ ਦੂਜੇ ਦੀ ਮਦਦ ਕਰਦੇ। ਸਾਰੀ ਮਠਿਆਈ ਘਰ ਬਣਾਉਂਦੇ ਸੀ। ਭਾਵੇਂ ਤਰ੍ਹਾਂ-ਤਰ੍ਹਾਂ ਦੇ ਪਕਵਾਨ ਹੁੰਦੇ ਸੀ ਪਰ ਉਹਨਾਂ ਨੂੰ ਛੱਡ ਕੇ ਸਾਰੇ ਆਪਸ ਵਿੱਚ ਬੈਠ ਕੇ ਗੱਲਾਂ-ਬਾਤਾਂ ਕਰਦੇ। ਸਮਾਂ ਲੰਘਦੇ ਦਾ ਪਤਾ ਹੀ ਨਹੀਂ ਲੱਗਦਾ ਸੀ। ਘੋੜੀਆਂ, ਸੁਹਾਗ ਕਈ-ਕਈ ਦਿਨ ਪਹਿਲਾਂ ਹੀ گاਉਣ ਬਿਠਾਉਂਦੇ ਸਨ। ਸਭ ਤੋਂ ਵੱਧ ਖੁਸ਼ੀ ਵਾਲੀ ਗੱਲ ਹੁੰਦੀ ਸੀ ਕਿ ਉਹ ਦੋ ਆਪਸ ਵਿੱਚ ਸਾਰਿਆਂ ਦਾ ਬਹੁਤ ਪਿਆਰ ਹੁੰਦਾ ਸੀ ਕੋਈ ਵੀ ਇੱਕ ਦੂਜੇ ਨਾਲ ਈਰਖਾ ਨਹੀਂ ਕਰਦਾ ਸੀ ਤੇ ਦਿਖਾਵਾ ਨਹੀਂ ਸੀ ਹੁੰਦਾ ਸਾਦੇ ਵਿਆਹ ਹੁੰਦੇ ਸਨ ਆਏ ਹੋਏ ਰਿਸ਼ਤੇਦਾਰਾਂ ਦਾ ਪੂਰਾ ਖਿਆਲ ਰੱਖਿਆ ਜਾਂਦਾ ਸੀ ਘਰ ਵਿੱਚ ਰਿਸ਼ਤੇਦਾਰਾਂ ਦਾ ਪਿਆਰ ਅਤੇ ਵੇੜੇ ਵਿੱਚ ਰੌਣਕਾਂ ਹੀ ਰੌਣਕਾਂ ਹੁੰਦੀਆਂ ਸਨ ਉਸ ਨਾਲ ਸਾਰਾ ਘਰ ਆਨੰਦਮਈ ਜਾਪਦਾ ਸੀ ਜ਼ਿੰਦਗੀ ਉਦੋਂ ਬਹੁਤ ਵਧੀਆ ਹੋ ਜਾਂਦੀ ਹੈ ਜਦੋਂ ਸਾਡੀ ਵਜ੍ਹਾ ਨਾਲ ਸਾਰੇ ਖੁਸ਼ ਹੋਣ ਅੱਜ ਵੀ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਪਰਿਵਾਰ ਦਾ ਪਿਆਰ ਬਰਕਰਾਰ ਹੈ ਦੋਸਤੋ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਇਹੋ ਜਿਹੀਆਂ ਹੋਰ ਵੀ ਪਰਿਵਾਰਕ ਕਹਾਣੀਆਂ ਵੇਖਣ ਲਈ ਮੇਰੇ ਚੈਨਲ ਸਟੋਰੀਜ਼ ਕਲਾਸਿਕ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਧੰਨਵਾਦ ਜੀ